ਜਗਤਾਰ ਸਿੰਘ ਹਵਾਰਾ ਜਿਹੜਾ ਹੈ, ਉਹਦੀ ਮਾਤਾ ਜੀ ਬਹੁਤ ਹੀ ਬਿਰਧ ਅਵਸਥਾ 'ਚ ਨੇ। ਮਾਂ ਦਾ ਮੂੰਹ ਦੇਖਣ ਲਈ ਪੁੱਤ ਨੂੰ ਪੈਰੋਲ ਤੇ ਕੁਝ ਘੰਟਿਆਂ ਲਈ ਵੀ ਸਰਕਾਰ ਬੰਦੋਬਸਤ ਨਹੀਂ ਕਰ ਰਹੀ। ਪਰ ਕਿੱਡਾ ਵੱਡਾ ਨਿਆਂ, ਕੋਈ ਰੇਪ ਵਾਲੇ, ਕੋਈ ਕਾਤਲ, ਜੇ ਉਹਨਾਂ ਨੂੰ ਲਿਆਂਦਾ ਜਾ ਸਕਦਾ, ਪਰੋਲਾਂ ਤੇ ਛੱਡਿਆ ਜਾ ਸਕਦਾ, ਤਾਂ ਪੂਰੇ ਪ੍ਰਬੰਧਾਂ ਦੇ ਤਹਿਤ ਕੁਝ ਘੰਟਿਆਂ ਲਈ ਤਾਂ ਮਾਂ ਦਾ ਮੂੰਹ ਦੇਖਣ ਲਈ ਕਿਸੇ ਪੁੱਤ ਨੂੰ ਜੇਲ੍ਹ ਚੋਂ ਕੱਢ ਕੇ ਮਿਲਾਇਆ ਜਾ ਸਕਦਾ। ਇਹ ਇਨਸਾਨੀਅਤ ਦੇ ਤੌਰ ਤੇ ਹੀ ਆ। ਫਿਰ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰੀ NSA ਲਾਤਾ, ਚੌਥੀ ਵਾਰੀ ਲਾਉਣ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਲਗਾਤਾਰ। ਪਰ ਸ਼ਾਇਦ ਹਿੰਦੁਸਤਾਨ 'ਚ ਪਹਿਲਾ ਵਿਅਕਤੀ ਹੋਵੇਗਾ ਜਿਹਤੇ ਲਗਾਤਾਰ NSA ਵਧਾਇਆ ਜਾ ਰਿਹਾ। ਉਹ ਵੀ ਬੜਾ ਅਨਿਆਂ, 15 ਲੱਖ ਵੋਟਰਾਂ ਨਾਲ ਅਨਿਆਂ, ਜਿਨ੍ਹਾਂ ਨੇ ਉਹਨੂੰ ਚੁਣ ਕੇ ਭੇਜਿਆ ਅੰਮ੍ਰਿਤਪਾਲ ਸਿੰਘ ਨੂੰ। ਸੋ ਮੈਂ ਸਮਝਦਾ ਕਿ ਇਹ ਜਿਹੜੇ ਦੋਹਰੇ ਮਾਪਦੰਡ ਨੇ ਜਾਂ ਮਤਲਬ ਬੇਗਾਨੇਪਨ ਦੀ ਭਾਵਨਾ ਪੈਦਾ ਕਰਦੇ ਨੇ, ਇਹ ਭਾਰਤ ਸਰਕਾਰ ਨੂੰ ਇਹਨਾਂ ਨੂੰ ਦੂਰ ਕਰਨਾ ਪਏਗਾ। ਤੇ ਪੰਜਾਬ ਸਰਕਾਰ ਜਿਹੜੀ ਆ, ਉਹ ਚੁੱਪ ਧਾਰੀ ਬੈਠੀ ਆ ਪੰਜਾਬ ਦੇ ਅਹਿਮ ਮਸਲਿਆਂ ਲਈ। ਪੰਜਾਬ ਅੱਜ ਦਹਿਸ਼ਤ, ਭੈ ਭੀਤ, ਕਤਲੋ ਗਾਰਤ, ਮਾਰ ਧਾੜ, ਲੁੱਟ ਖਸੁੱਟ, ਫਿਰੌਤੀਆਂ, ਡਕੈਤੀਆਂ ਦੇ ਦੌਰ ਚੋਂ ਲੰਘ ਰਿਹਾ, ਸਹਿਮਿਆ ਹੋਇਆ ਤੇ ਜਿਵੇਂ ਕਹਿੰਦੇ ਰੋਮ ਸੜ ਰਿਹਾ, ਨੀਰੋ ਬੰਸਰੀ ਵਜਾ ਰਿਹਾ। ਮੁੱਖ ਮੰਤਰੀ ਸਾਹਿਬ ਚੁਟਕਲੇ ਸੁਣਾਉਂਦੇ ਫਿਰਦੇ ਨੇ, ਮੁੱਖ ਮੰਤਰੀ ਸਾਹਿਬ ਚਿਤਕਾਰੀਆਂ ਮਾਰਦੇ ਫਿਰਦੇ ਨੇ ਤੇ ਪੰਜਾਬ ਜਿਹੜਾ ਹੈ, ਪੰਜਾਬੀ ਜਿਹੜੇ ਨੇ ਇੱਕ ਸਹਿਮੇ ਹੋਏ ਨੇ, ਨਜ਼ਰ ਆ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਪੰਜਾਬੀਆਂ ਨੂੰ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਪੰਜਾਬ ਨੂੰ ਜਗਾਉਣ ਲਈ ਔਰ ਪੰਜਾਬ ਨੂੰ ਬਚਾਉਣ ਲਈ ਇੱਕ ਜਨ ਸੰਪਰਕ ਮੁਹਿੰਮ ਜ਼ਿਲ੍ਹਾਵਾਰ ਮੀਟਿੰਗਾਂ ਕਰਕੇ ਸ਼ੁਰੂ ਕੀਤੀ ਹੋਈ ਹੈ ਔਰ ਪਟਿਆਲੇ ਦੇ ਵਿੱਚ 31 ਤਰੀਕ ਨੂੰ ਹੋ ਰਹੀ ਹੈ ਔਰ ਜਥੇਬੰਦੀ ਨੂੰ ਨਾਲ ਨਾਲ ਅਸੀਂ ਬਣਾ ਰਹੇ ਹਾਂ। ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਧੀਰ ਸਿੰਘ ਜੀ ਰੱਖੜਾ ਬੈਠੇ ਨੇ, ਇਹਨਾਂ ਨੇ ਜ਼ਿਲ੍ਹਾ ਜਥੇਬੰਦੀ ਜਥੇਬੰਦ ਕਰਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਆ। ਔਰ ਅੱਜ ਘਨੌਰ ਸਾਡੇ ਹਲਕਾ ਇੰਚਾਰਜ ਸਾਹਿਬ ਭੁਪਿੰਦਰ ਸਿੰਘ ਜੀ ਸ਼ੇਖੂਪੁਰ ਸਾਹਿਬ ਬੈਠੇ ਨੇ, ਸਾਹਮਣੇ ਮਨਿੰਦਰ ਸਿੰਘ ਕੰਗ ਸਾਹਿਬ ਜੋ ਗੁਰਦੁਆਰਾ ਕੇਂਦਰੀ ਸਿੰਘ ਸਭਾ ਦੇ ਪ੍ਰਧਾਨ ਨੇ, ਹੋਰ ਸਾਰੀ ਟੀਮ ਬੈਠੀ ਆ, ਸਰਦਾਰ ਵਿਵੇਕ ਸਿੰਘ ਜੀ ਐਡਵੋਕੇਟ ਸਾਹਿਬ ਸਮੇਤ। ਅਸੀਂ ਮਤਲਬ ਰਾਜਪੁਰਾ ਘਨੌਰ ਦੇ ਜਿਹੜੇ ਸਰਕਲ ਜਥੇਦਾਰ ਨੇ, ਜ਼ਿਲ੍ਹਾ ਪ੍ਰਧਾਨ ਰਖੜਾ ਸਾਹਿਬ ਰਣਧੀਰ ਸਿੰਘ, ਉਹ ਅੱਜ ਚੁਣ ਕੇ ਜਾਣਗੇ, ਬਣਾ ਕੇ ਜਲਦੀ ਐਲਾਨ ਕਰਨਗੇ। 31 ਤਰੀਕ ਨੂੰ ਅਸੀਂ ਜ਼ਿਲ੍ਹੇ ਦੀ ਜਥੇਬੰਦੀ ਮੁਕੰਮਲ ਕਰਾਂਗੇ ਤੇ ਜ਼ਿਲ੍ਹਾ ਜਥੇਬੰਦੀਆਂ ਮੁਕੰਮਲ ਕਰਕੇ ਜ਼ਿਲ੍ਹਾਵਾਰ ਮੀਟਿੰਗਾਂ ਕਰਕੇ ਇੱਕ ਪੰਜਾਬ ਭਰ ਦੇ ਵਿੱਚ ਇੱਕ ਵੱਡੀ ਕਾਨਫਰੰਸ ਕਰਕੇ ਅਸੀਂ ਆਪਣਾ ਪ੍ਰੋਗਰਾਮ ਐਲਾਨ ਕਰਾਂਗੇ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਤੁਸੀਂ ਜਿਹੜੀ ਹੈਗੀ ਹੈ ਪੁਨਰ ਸੁਰਜੀਤ ਦੀ ਗੱਲ ਕਰ ਰਹੇ ਸੀਗੇ, ਤੁਹਾਡੇ ਸਾਥੀ ਰਹੇ ਨੇ ਚਰਨਜੀਤ ਸਿੰਘ ਬਰਾੜ, ਬੀਜੇਪੀ ਦੇ ਵੀ ਸ਼ਾਮਲ ਹੋਏ ਨੇ ਤੇ ਕਈ ਵਾਰ ਮਨਪ੍ਰੀਤ ਐਲੀ ਦੀ ਵੀ ਗੱਲ ਆਉਂਦੀ ਹੈ ਕਿ ਉਹ ਵੀ ਜਿਹੜੇ ਹੈਗੇ ਆ ਕੁਝ ਖਫਾ ਚੱਲ ਰਹੇ ਨੇ। ਗਗਨਦੀਪ ਸਿੰਘ ਜਿਹੜੇ ਨੇ ਬਰਨਾਲਾ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਉਹੀ ਜਿਹੜੀ ਹੈਗੀ ਇਕਜੁੱਟ ਨਹੀਂ ਹੋ ਰਹੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਤਾਂ ਬਰਾੜ ਸਾਹਿਬ ਦੀ ਗੱਲ ਆ, ਉਹ ਤਾਂ ਲੋਕ ਰਾਜ 'ਚ ਹਰ ਬੰਦੇ ਦੀ ਆਪਣੀ ਇੱਛਾ, ਲੋਕ ਰਾਜ ਦੀ ਖੂਬਸੂਰਤੀ ਉਹ ਆ ਕਿ ਜਿਹਦਾ ਜਿੱਥੇ ਜੀ ਕਰਦਾ ਉੱਥੇ ਜਾਂਦਾ। ਅੱਜ ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਅਕਾਲੀ ਦਲ 'ਚ ਨਹੀਂ, ਇਕੱਲੇ ਅਕਾਲੀ ਦਲ ਪੁਨਰ ਸੁਰਜੀਤ ਨਹੀਂ, ਸਾਰੀਆਂ ਪਾਰਟੀਆਂ 'ਚ, ਸਾਰੇ ਦੇਸ਼ 'ਚ। ਮਤਲਬ ਅੱਜ ਰਾਜਨੀਤੀ ਜਿਹੜੀ ਵਿਵਸਥਾ ਦੀ ਹੋ ਗਈ, ਰਾਜਨੀਤੀ ਸਿਧਾਂਤ ਦੀ ਨਹੀਂ ਹੋਈ, ਰਾਜਨੀਤੀ ਵਿਵਸਥਾ ਦੀ ਹੋ ਗਈ। ਤੇ ਜਿਹਦਾ ਜਿੱਥੇ ਜੀ ਕਰਦਾ ਉੱਥੇ ਜਾ ਸਕਦਾ, ਕਿਉਂਕਿ ਸਾਡਾ ਸੰਵਿਧਾਨ ਸਾਨੂੰ ਆਗਿਆ ਦਿੰਦਾ। ਉਹਦੇ ਤੇ ਮੈਂ ਕੁਝ ਨਹੀਂ ਕਹਿਣਾ। ਤੇ ਜਿੱਥੇ ਤੱਕ ਮਨਪ੍ਰੀਤ ਇਆਲੀ ਦੀ ਗੱਲ ਆ ਜਾਂ ਗਗਨ ਬਰਨਾਲਾ ਦੀ ਗੱਲ ਆ, ਉਹ ਤਾਂ ਮੀਡੀਆ ਪ੍ਰੋਜੈਕਸ਼ਨ ਆ, ਮੀਡੀਆ ਵੱਲੋਂ ਆਪਣੀਆਂ ਬਣਾਈਆਂ ਸਟੋਰੀਆਂ ਨੇ। ਅੱਜ ਸੋਸ਼ਲ ਮੀਡੀਆ ਸਾਧ ਨੂੰ ਚੋਰ, ਚੋਰ ਨੂੰ ਸਾਧ ਬਣਾ ਦਿੰਦਾ ਤੇ ਇਹ ਮਨਘੜਤ ਕਹਾਣੀਆਂ ਲਾ ਕੇ ਮੈਂ ਸਮਝਦਾ ਬਿਆਨਬਾਜ਼ੀ ਕੀਤੀ ਜਾਂਦੀ ਹੈ, ਕੋਈ ਸੱਚਾਈ ਨਹੀਂ।
ਚੰਦੂਮਾਜਰਾ ਸਾਹਿਬ, ਜਿਵੇਂ ਹੁਣ 2027 ਦੀ ਆਪਾਂ ਆਪਣੀ ਤਿਆਰੀ ਕਿਵੇਂ ਰਹੇਗੀ? ਹੁਣ ਪਹਿਲੇ ਹੀ ਬਰਾੜ ਸਾਹਿਬ ਛੱਡ ਕੇ ਚਲੇ ਗਏ, ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਹੜੇ ਸੱਜੇ ਖੱਬੇ ਚਲੇ ਗਏ ਆ, ਉਹ ਵੀ ਭਾਜਪਾ ਦੇ ਵਿੱਚ ਆ ਜਾਣਗੇ।
ਚਲੋ, ਬੰਦਾ ਜਿੱਥੇ ਜਾਂਦਾ ਉੱਥੇ ਦੀ ਸੁੱਖ ਮੰਗਦਾ, ਕੁਦਰਤੀ ਤੌਰ ਤੇ ਹੁੰਦੀ ਹੈ। ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਪੰਜਾਬ ਦੇ ਜਿਹੜੇ ਅਹਿਮ ਮਸਲੇ ਨੇ, ਜਿਹਨਾਂ ਦਾ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ, ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਜਨਤਕ ਮੁਹਿੰਮ ਕੀਤੀ ਆ, ਜਿਹੜੀ ਜ਼ਿਲ੍ਹਾਵਾਰ ਮੀਟਿੰਗਾਂ ਸ਼ੁਰੂ ਕੀਤੀਆਂ ਤੇ ਫਿਰ ਪੰਜਾਬ ਭਰ 'ਚ ਵੱਡੀ ਕਾਨਫਰੰਸ ਕਰਾਂਗੇ, ਫਿਰ ਉਹ ਮਸਲੇ ਨੂੰ ਲੈ ਕੇ ਕੇਂਦਰ ਤੱਕ ਪਹੁੰਚ ਕਰਾਂਗੇ। ਤੇ ਸਾਡੇ ਰਵਾਇਤ ਵੀ ਆ, ਸਾਡੇ ਗੁਰੂ ਸਾਹਿਬਾਨ ਨੇ ਵੀ ਸਾਨੂੰ ਸਿਖਾਇਆ ਵੀ ਪਹਿਲਾਂ ਚਿੱਠੀ ਪੱਤਰ ਤੇ ਫਿਰ ਜਾ ਕੇ ਗੱਲ ਕਰੋ ਤੇ ਫਿਰ ਜਨਤਕ ਪ੍ਰੈਸ਼ਰ ਰਾਹੀਂ ਆਪਣੀ ਗੱਲ ਕਰੋ।
ਚੰਦੂਮਾਜਰਾ ਸਾਹਿਬ, ਜਿਵੇਂ
2027 ਚ ਫਿਰ ਲੜ ਰਹੇ ਹੋ?
ਹਾਂਜੀ।
2027 ਚ ਲੜ ਰਹੇ ਹੋ?
ਮੇਰਾ ਚੋਣ ਲੜਨ ਦਾ ਆਪਦਾ ਕੋਈ ਇਰਾਦਾ ਨਹੀਂ ਹੈ। ਮੈਂ ਪਹਿਲੇ ਹੀ ਕਹਿ ਚੁੱਕਿਆ, ਮੈਂ ਆਪ ਚੋਣ ਨਹੀਂ ਲੜਾਂਗਾ ਤੇ ਚੋਣ ਲੜਾਵਾਂਗੇ। ਠੀਕ ਹੈ।
ਨਹੀਂ, ਚੰਦੂਮਾਜਰਾ ਸਾਹਿਬ, ਜਿਵੇਂ ਤੁਹਾਡੀ ਹੈਗੀ ਹੈ ਜੀ ਪੁਨਰ ਸੁਰਜੀਤ, ਅੱਜ ਤੱਕ ਤੁਸੀਂ ਕੋਈ ਚੋਣ ਲੜੀ ਨਹੀਂ ਹੈ ਜੀ।
ਹਾਂਜੀ।
ਅੱਜ ਤੱਕ ਜਿੰਨੇ ਜਦੋਂ ਦੀ ਪੁਨਰ ਸੁਰਜੀਤ ਆਈ ਹੈ, ਉਸ ਤੋਂ ਬਾਅਦ ਤੁਸੀਂ ਮਤਲਬ ਜਿੰਨੇ ਵੀ ਚੋਣਾਂ ਆਈਆਂ, ਜਿੰਨੇ ਚੋਣਾਂ ਤੁਸੀਂ ਸਪੋਰਟ ਹੀ ਕੀਤੀ ਹੈ। ਤੇ ਜਿਹੜੀ 27 ਦੀਆਂ ਚੋਣਾਂ ਆ ਰਹੀਆਂ, 17 17 ਦੇ ਲੜੋਗੇ ਜੀ?
ਨਹੀਂ, ਪਹਿਲੀ ਗੱਲ ਤਾਂ ਇਹ ਵੀ ਅਸੀਂ ਤਰਨਤਾਰਨ ਦੀ ਜਿਹੜੀ ਉਪ ਚੋਣ ਆ, ਉਹਦੇ 'ਚ ਪੂਰੀ ਖੁੱਲ੍ਹ ਕੇ ਓਪਨਲੀ ਮਦਦ ਕੀਤੀ ਆ।
ਮਦਦ ਕੀਤੀ ਹੈ ਨਾ ਜੀ?
ਆਹੋ, ਪਰ ਸਪੋਰਟ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ, ਜਿਹੜੇ ਪੰਜਾਬ ਦੇ ਹਿਤੈਸ਼ੀ ਲੋਕ ਨੇ, ਪੰਜਾਬ ਦੇ ਵਿੱਚ ਅਸਲ ਮਾਇਨਿਆਂ ਵਿੱਚ ਜਮਹੂਰੀ ਸਿਸਟਮ ਵਿੱਚ ਵਿਸ਼ਵਾਸ ਰੱਖਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ, ਆਲ ਇੰਡੀਆ ਅਕਾਲੀ ਕਾਨਫਰੰਸ 1978 ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਨੀਤੀ ਤੈਅ ਕੀਤੀ ਸੀ ਲੁਧਿਆਣਾ ਕਾਨਫਰੰਸ ਦੇ ਵਿੱਚ, ਉਸ ਨੀਤੀ ਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਵਿਸ਼ਵਾਸ ਰੱਖਦੇ ਨੇ, ਉਹਨੂੰ ਲੈ ਕੇ ਅਸੀਂ ਪੰਜਾਬ 'ਚ ਲਾਮਬੰਦੀ ਕਰਨੀ ਹੈ। ਔਰ ਪੰਜਾਬ ਵਿੱਚ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਦੀਆਂ, ਉਹ ਚੁਣੌਤੀਆਂ ਨੂੰ ਨਜਿੱਠਣ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਉਸ ਸੋਚ ਨਾਲ ਚੱਲਣ ਵਾਲੇ ਨੇ ਉਹਨਾਂ ਨੂੰ ਇਕੱਠੇ ਕਰੀਏ। ਮਤਲਬ ਸਾਡੇ ਆਪਸੀ ਮਤਭੇਦ, ਆਪਸੀ ਵਿਵਾਦ ਜਿਹੜੇ ਨੇ ਉਹਨਾਂ ਨੂੰ ਦੂਰ ਕਰਕੇ ਇੱਕ ਸਾਂਝਾ ਮਹਾਜ ਪੰਜਾਬੀਆਂ ਦਾ, ਪੰਜਾਬੀਅਤ ਦੀ ਭਾਵਨਾ ਰੱਖਣ ਵਾਲਿਆਂ ਦਾ, ਪੰਜਾਬ ਦੇ ਹਿਤੈਸ਼ੀਆਂ ਦਾ ਤੇ ਪੰਥ ਪ੍ਰਸਤਾਂ ਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਏਗਾ?
ਕੀ ਭਾਜਪਾ ਨਾਲ ਤੁਹਾਡੀ ਸਾਂਝ ਪੈਣ ਦੀ ਜਾ ਰਹੀ ਹੈ ਜੀ?
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਤੁਹਾਡਾ ਪੁਨਰ ਸੁਰਜੀਤ ਤੇ ਭਾਜਪਾ ਦਾ ਗੱਠਜੋੜ ਹੋਣ ਦੀ ਕੋਈ?
ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਲਾਮਬੰਦ ਕਰਨਾ, ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਨਾ, ਉਹ ਤੋਂ ਬਾਅਦ ਜ਼ਰੂਰਤ ਪਈ ਤਾਂ ਜੇ ਅਸੀਂ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਜਿਹੜੇ ਦਰਦ ਨੇ ਉਹ ਦੂਰ ਕਰਾਉਣ ਲਈ ਜਦੋਂ ਜੇ ਕਿਸੇ ਦੀ ਜ਼ਰੂਰਤ ਪਈ ਤਾਂ ਅਸੀਂ ਉਹਦੇ ਨਾਲ।
ਚੰਦੂਮਾਜਰਾ ਸਾਹਿਬ,
नहीं, अगर मन माफिक सीट सुखबीर बादल जी दे रहे हैं आपको 50, 25, जो भी डिमांड करोगे।
ਹਾਂਜੀ।
सुखबीर बादल की तरफ से एक समझौता डिमांड आ रही है कि अगर तुम मन माफिक सीट मिल रहे हैं तो चुनाव लड़ने वास्ते, तो फिर कंप्रोमाइज हो जाएगी।
किसके लिए क्या मिलने?
सुखबीर बादल के साथ कंप्रोमाइज हो जाएगा आपका शिरोमणी अकाली दल और
सुखबीर बादल।
ਨਹੀਂ, ਇਹ ਕਿਸੇ ਨਹੀਂ, ਦੇਖੋ, ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਮੈਂ ਕਰਦਾ, ਮੈਂ ਓਪਨ ਗੱਲ ਕਹਿਣਾ ਵੀ ਜਿਹੜਾ ਬੰਦਾ ਪੰਜਾਬ ਤੇ ਪੰਜਾਬੀ ਦਾ ਮਦਈ ਆ, ਜਿਹੜਾ ਬੰਦਾ ਪੰਜਾਬ ਨੂੰ ਅੱਗੇ ਲਿਜਾਣਾ ਚਾਹੁੰਦਾ, ਜਿਹੜਾ ਬੰਦਾ ਪੰਜਾਬ ਦੀ ਜਿਹੜੀ ਲੁੱਟ ਖਸੁੱਟ ਦਿੱਲੀ ਵਾਲਿਆਂ ਨੇ ਕੀਤੀ ਹੋਈ ਆ ਉਹਨੂੰ ਬੰਦ ਕਰਨਾ ਚਾਹੁੰਦਾ, ਅਸੀਂ ਚਾਹੁੰਦੇ ਹਾਂ ਵੀ ਖੁੱਲ੍ਹ ਦਿਲੀ ਨਾਲ ਉਹਨਾਂ ਨੂੰ ਇਕੱਠੇ ਕਰਕੇ ਪੰਜਾਬ ਦੇ ਮਸਲੇ ਹੱਲ ਕਰਾਉਣ ਵਿੱਚ ਯਤਨ ਕਰੀਏ।
ਪੁਨਰ ਸੁਰਜੀਤ ਦਾ?
ਚੰਦੂਮਾਜਰਾ ਸਾਹਿਬ, ਲਾਸਟ ਸਵਾਲ ਜੀ।
ਚੋਣਾਂ ਤਾਂ ਸੈਕੰਡਰੀ ਚੀਜ਼ ਆ, ਪਹਿਲਾਂ ਤਾਂ ਅਸੀਂ ਲੋਕਾਂ ਦੀ ਲਾਮਬੰਦੀ ਕਰਨੀ ਆ ਤੇ ਲੋਕਾਂ ਦੀ ਲਾਮਬੰਦੀ ਰਾਹੀਂ ਆਪਣੇ ਹੱਕ ਲੈਣੇ ਆ।
ਪ੍ਰਧਾਨ ਸਾਹਿਬ, ਜਿਵੇਂ ਕਿਸਾਨਾਂ ਦੇ ਉੱਪਰ ਹੁਣ ਸਭ ਆਪਣਾ ਐਮਸੀ ਆਪਣਾ ਸੀਐਮ ਸਾਹਿਬ ਕਹਿ ਰਹੇ ਹੈ ਕਿ ਸਾਡਾ ਛੋਟਾ ਭਰਾ ਵੱਡਾ ਭਰਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ ਮੀਟਿੰਗ ਨੂੰ ਜੀ?
ਦੇਖੋ, ਇਹੀ ਤਾਂ ਹੈਰਾਨੀ ਵਾਲੀ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਸਾਰਾ ਕੁਝ ਲੁਟਾ ਕੇ ਮਤਲਬ ਘਰ ਨੂੰ ਆ ਗਏ, ਮਤਲਬ ਚਾਹ ਪੀ ਕੇ, ਸਮੋਸੇ ਖਾ ਕੇ, ਮਤਲਬ ਆਪਣਾ ਜਿਹੜੀ ਇੱਥੇ ਜੋ ਅਖਬਾਰਾਂ ਵਿੱਚ ਆਈ ਆ ਵੀ ਪੰਜਾਬ ਜਿਹੜਾ ਹਰਿਆਣੇ ਨੂੰ ਪਾਣੀ ਜਾ ਰਿਹਾ ਉਹ ਪੱਕਾ ਯਕੀਨ ਦਵਾਇਆ ਵੀ ਉਹ ਜਾਂਦਾ ਹੀ ਰਹੇਗਾ, ਜਦੋਂ ਕਿ ਸੱਚ ਇਹ ਆ ਕਿ ਰੀਅਸੈਸਮੈਂਟ ਹੋਣੀ ਚਾਹੀਦੀ ਆ ਪਾਣੀ ਦੀ, ਪਾਣੀ ਦੀ ਗਿਣਤੀ ਮਿਣਤੀ ਦੁਬਾਰਾ ਹੋਣੀ ਚਾਹੀਦੀ ਆ। ਜਿਹੜਾ 1966 ਦੇ ਵਿੱਚ ਪਾਣੀ ਸੀ ਉਹ ਤੋਂ ਤਾਂ ਘਟ ਗਿਆ ਪਾਣੀ, ਮੇਰਾ ਖਿਆਲ ਕਮ ਸੇ ਕਮ 30% ਪਾਣੀ ਘਟ ਗਿਆ। ਮਤਲਬ ਜੋ ਅੱਜ ਸਾਡੇ ਪਾਣੀ ਦੇ 25% ਤਾਂ ਭਾਖੜਾ ਡੈਮ ਦਾ ਜਿਹੜੀ ਡੀਸਿਲਟ ਸਿਲਟ ਆ ਗਈ, 25% ਭੰਡਾਰਨ ਕਪੈਸਿਟੀ ਭਾਖੜਾ ਡੈਮ ਦੀ ਘਟ ਗਈ। ਇਹ ਪ੍ਰਧਾਨ ਮੰਤਰੀ ਜੀ ਨੇ ਖੁਦ ਮੰਨਿਆ ਪਾਰਲੀਮੈਂਟ ਦੇ ਵਿੱਚ। ਪਹਿਲਾਂ ਤਾਂ ਭਾਖੜਾ ਡੈਮ ਨੂੰ ਡੀਸਿਲਟਿੰਗ ਕਰਨ ਲਈ, ਫਿਰ ਜਿਹੜੇ 2 ਦਰਜਨ ਦੇ ਕਰੀਬ ਚੈੱਕ ਡੈਮ ਆ ਉਹਨਾਂ ਨੂੰ ਡੀਸਿਲਟਿੰਗ ਕਰਨ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਇਹ ਜ਼ੋਰ ਦੇਣਾ ਚਾਹੀਦਾ ਸੀ। ਤੇ ਸਾਡਾ ਪਾਣੀ ਪਹਿਲਾਂ ਤਾਂ ਜਿਹੜਾ ਸਾਡਾ ਪਾਣੀ ਮਿਲਦਾ ਸੀ ਸਾਨੂੰ, ਉਹ ਪਾਣੀ ਪ੍ਰੋਟੈਕਟ ਕਰਨਾ ਚਾਹੀਦਾ ਸੀ। ਜਿਵੇਂ ਰਾਜੀਵ ਲੌਂਗੋਵਾਲ ਕਾਰਡ ਦੇ ਵਿੱਚ 25 ਜੁਲਾਈ 1985 ਨੂੰ ਮਿਲਣ ਵਾਲਾ ਪਾਣੀ ਪ੍ਰੋਟੈਕਟ ਕੀਤਾ ਗਿਆ ਸੀ।
ਮਤਲਬ ਉਹ ਪਾਣੀ ਪ੍ਰੋਟੈਕਟ ਕਰਕੇ ਜੇ ਕੋਈ ਵਾਧੂ ਸੀ ਤਾਂ ਹਰਿਆਣੇ ਨੂੰ ਵੰਡਿਆ ਜਾ ਸਕਦਾ। ਹੁਣ ਉਲਟ ਹੋ ਗਿਆ, ਹੁਣ ਹਰਿਆਣੇ ਨੂੰ ਜਿਹੜਾ ਮਿਲ ਰਿਹਾ ਉਹ ਪ੍ਰੋਟੈਕਟ ਕਰਿਆ ਮੁੱਖ ਮੰਤਰੀ ਸਾਹਿਬ, ਤੇ ਬਾਕੀ ਦਾ ਵਾਸਤਾ ਕਹਿੰਦੇ ਅਸੀਂ ਰੱਖ ਲਾਂਗੇ, ਤੇ ਬਾਕੀ ਬਚਿਆ ਹੈ ਹੀ ਨਹੀਂ। ਬਾਕੀ ਤਾਂ ਹੁਣ ਪਾਣੀ ਸਭ ਨੂੰ ਪਤਾ ਵੀ 30-40% ਪਾਣੀ ਘਟ ਗਿਆ, ਤੇ 30-40% ਤਾਂ ਫਿਰ ਇਹਨਾਂ ਨੂੰ ਪੰਜਾਬ ਨੂੰ 30-40% ਘਾਟਾ ਪੈ ਗਿਆ ਪਾਣੀ ਦਾ। ਸੋ ਅੱਜ ਮੁੱਖ ਮੰਤਰੀ ਸਾਹਿਬ ਨੂੰ ਉਸ ਮੀਟਿੰਗ ਵਿੱਚ ਜਿਹੜੇ ਫੈਸਲੇ ਕੀਤੇ ਆ ਉਹ ਰਿਵਿਊ ਕਰਨੇ ਚਾਹੀਦੇ, ਔਰ ਜਿਹਲਮ ਚਨਾਬ ਦਾ ਪਾਣੀ ਜਿਹੜਾ ਪਾਕਿਸਤਾਨ ਨੂੰ ਜਾਂਦਾ ਉਹਨੂੰ ਰੋਕ ਕੇ ਜੇ ਭਾਰਤ ਸਰਕਾਰ ਮਤਲਬ ਪਾਣੀ ਨੂੰ ਭੰਡਾਰਨ ਦੇ ਇੰਤਜ਼ਾਮ ਕਰੇ, ਉਹਦੇ ਲਈ ਪੰਜਾਬ ਨੂੰ ਪੈਕੇਜ ਦੇਵੇ, ਔਰ ਉਹ ਰੋਕਿਆ ਹੋਇਆ ਪਾਣੀ ਖੇਤਾਂ ਤੱਕ ਪਹੁੰਚਾਉਣ ਲਈ ਉਹਦੇ ਬੰਦੋਬਸਤ, ਉਹਦੀ ਵਿਵਸਥਾ ਲਈ ਪੈਸਾ ਦੇਵੇ, ਤੇ ਜੇ ਵਾਧੂ ਪਾਣੀ ਬਚੇ ਤਾਂ ਉਹ ਹਰਿਆਣੇ ਨੂੰ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਪ੍ਰਧਾਨ ਸਾਹਿਬ, ਜਿਵੇਂ
ਵੈਸੇ ਵੀ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲਣ ਲਈ ਜੇ ਹਰਿਆਣੇ ਨੂੰ ਵੀ ਪੈਕੇਜ ਦੇ ਦੇਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤੇ ਪੰਜਾਬ ਨੂੰ ਵੀ ਦੇ ਦੇਣ। ਸਾਨੂੰ ਮਤਲਬ ਹਰਿਆਣੇ ਨੂੰ ਲੋੜ ਹੀ ਨਾ ਪਵੇ SYL ਕੱਢਣ ਦੀ।
ਚੰਦੂਮਾਜਰਾ ਸਾਹਿਬ, ਇੱਕ ਲਾਸਟ ਸਵਾਲ ਜੀ, ਘਨੌਰ ਦੇ ਵਿੱਚ ਵੀ ਹਲਕਾ ਇੰਚਾਰਜ ਹੈਗੇ ਨੇ, ਰਾਜਪੁਰਾ ਦੇ ਵਿੱਚ ਕਦੋਂ ਤੱਕ ਨਵੇਂ ਹਲਕਾ ਇੰਚਾਰਜ ਮਿਲ ਸਕਦੇ ਨੇ?
ਹਾਂਜੀ,
ਹਲਕਾ ਇੰਚਾਰਜ ਰਾਜਪੁਰਾ ਨੂੰ ਕਦੋਂ ਮਿਲ ਸਕਦੇ ਨੇ?
ਬਹੁਤ ਛੇਤੀ ਹਲਕਾ ਇੰਚਾਰਜ ਰਾਜਪੁਰੇ ਨੂੰ ਦੇ ਦਿੱਤੇ।
ਪ੍ਰਧਾਨ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ 10 ਲੱਖ ਜਿਹੜੀ ਸਿਹਤ ਬੀਮਾ ਯੋਜਨਾ ਚਲਾਈ ਹੈ ਸਕੀਮ, ਇਹ ਇੰਨਾ ਭਾਰ ਚੱਕਣ ਜੋਗੀ ਹੈਗੀ ਹੈ ਸਕੀਮ ਸਰਕਾਰ ਦੀ? ਇਕਨੋਮਿਕਲੀ ਚੱਕ ਲੂਗੀ ਇੰਨਾ ਭਾਰ ਜੀ?
ਇਹ ਤਾਂ ਥੁੱਕ ਨਾਲ ਪਕੌੜੇ ਪਕਾਉਂਦੇ ਆ। ਇਹ ਤਾਂ ਮਤਲਬ ਜਿਹੜੀਆਂ ਲਾਈਫ ਇੰਸ਼ੋਰੈਂਸ ਕੰਪਨੀਆਂ ਉਹਨਾਂ ਰਾਹੀਂ ਫੈਸਲੇ ਕਰ ਰਹੇ। ਇਹਨਾਂ ਨੇ ਤਾਂ ਕੋਲ ਨਾ ਜਵਾਨੀ ਦੇਣੀ ਆ, ਇਹਨਾਂ ਦੀ ਤਾਂ ਚਿਤਕਾਰੀ ਹੋ ਆ। ਇਹਨਾਂ ਨੇ ਨਾ ਖਜ਼ਾਨੇ 'ਚ ਪੰਜ ਪੈਸੇ ਇਹਦੇ ਲਈ ਲਾਏ, ਇਹ ਤਾਂ ਸਿਰਫ ਚਿੱਤਕਾਰੀ ਆ ਪੰਜਾਬ ਗੌਰਮੈਂਟ ਦੀ ਤਾਂ, ਤੇ ਇੰਸ਼ੋਰੈਂਸ ਕੰਪਨੀਆਂ ਨੂੰ ਵੀ ਅੱਗੇ ਸੰਭਾਲ ਸਕਦਾ।
ਚੰਦੂਮਾਜਰਾ ਸਾਹਿਬ, ਅਕਾਲੀ ਦਲ ਜਿਹੜਾ ਹੈ,
ਪਹਿਲੀ ਗੱਲ ਤਾਂ ਸਮਝੌਤਾ ਹੀ ਜੇ ਆ ਜੇ, ਤੇ ਦੂਜੀ ਗੱਲ ਇਹ ਆ ਵੀ ਜਦੋਂ ਕਿਤੇ ਸਮਝੌਤਾ ਹੋਇਆ ਤਾਂ ਆਪਣੇ ਸਿਧਾਂਤਾਂ ਨੂੰ ਤਾਂ ਪ੍ਰੋਟੈਕਟ ਰੱਖਿਆ ਜਾਊਗਾ, ਆਪਣੇ ਸਿਧਾਂਤਾਂ 'ਚ ਤਾਂ ਰਾਖੀ ਰੱਖੀ ਜਾਏਗੀ।
ਤੁਹਾਨੂੰ ਥੋੜਾ ਜਿਹਾ ਜੇ ਬੀਜੇਪੀ ਨਾਲ ਸਮਝੌਤਾ ਹੁੰਦਾ ਫਿਰ ਤਾਂ ਸੰਘਵਾਦ ਦੇ ਕੁੰਡੇ ਕੰਡੇ ਤਾਂ ਵੀ ਪਹਿਲਾਂ ਕਾਂਗਰਸ ਘੁੱਟਦੀ ਰਹੀ ਹੈ, ਹੁਣ ਬੀਜੇਪੀ ਲੱਗੀ ਹੈ ਜੀ।
ਮੈਂ ਕਹਿੰਦਾ ਜਦੋਂ ਵੀ ਕਿਤੇ ਕੋਈ ਪਹਿਲੀ ਗੱਲ ਤਾਂ ਜੇ ਹੋਇਆ ਨਹੀਂ ਤੇ ਜੇ ਕਿਤੇ ਹੋਏਗਾ ਤਾਂ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ, ਭਾਵੇਂ ਡੈਮਾਂ ਦੇ ਕੰਟਰੋਲ ਦੀ ਗੱਲ ਆ, ਭਾਵੇਂ ਚੰਡੀਗੜ੍ਹ ਦੀ ਗੱਲ ਆ, ਭਾਵੇਂ ਦੇਸ਼ ਦੇ ਵਿੱਚ ਫੈਡਰਲ ਸਿਸਟਮ ਦੀ ਗੱਲ ਆ।
ਡੈਮਾਂ ਦੇ ਉਹਨਾਂ ਨੇ ਕਬਜ਼ੇ ਕਰ ਲਏ ਜੀ, ਹਰ ਇੱਕ ਚੀਜ਼ ਤੇ ਉਹਨਾਂ ਕਬਜ਼ੇ ਕਰ ਲਏ।
ਮੈਂ ਕਿਹਾ ਬੈਠਣ ਲੱਗੇ ਕਹਿੰਦਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਹੈ, ਆਲ ਇੰਡੀਆ ਅਕਾਲੀ ਕਾਨਫਰੰਸ ਦਾ ਲੁਧਿਆਣੇ ਦਾ 1970 ਦਾ ਜਿਹੜਾ ਪਾਲਿਸੀ ਪ੍ਰੋਗਰਾਮ ਆ, ਉਹ ਤੇ ਸਟੈਂਡ ਕਰੇਗਾ।
ਠੀਕ ਹੈ ਜੀ।